ਨਾਨਕ ਮੂਸੈ ਗਿਆਨ ਹੋਵੀ, ਆਇ ਗਿਆ ਜਮ ਕਾ ਮਹਲਾ ਪਹਿਲਾ।
ਵਾਇ ਵਿੱਚ ਗੁਰ ਬੈਠ ਲੈਨ ਫਿਰਨ ਸਿਰ ਉਰ ਉਰਾਵੈ ਝਾਟੇ ਪੈ ਵੇਖੈ ਲੋਕ ਸਹਿ ਜਾਹਿ। ਰੋਟੀਆ ਕਰਨ ਪੁਰ ਤਾਲਾ ਪਛਾੜੈ ਧਰਤੀ ਨਾਲ ਗਮ ਗਉ ਕਿਆ ਗਉ ਗਮ ਗਮ ਸਿਤਾਰਾ ਰਿਆ। ਨਿਰਭਉ ਨਿਰੰਕਾਰ ਸਤਿਨਾਮ ਜਾ ਕਾ ਕਿਆ ਸਭ ਜਾਣ। ਸੇਵ ਸਵੈ ਚੜਾਵ ਰਹਿਣ ਜਿਨਾ ਮੁੱਚਾ। ਸਿੱਖੇ ਸਿੱਖਿਆ ਵਿਚਾਰ ਨਦਰੇ ਕਰਮ ਹੈ ਪਾਰ ਕੋਟ ਚਰਖਾ ਚਰਖੇ ਚਰਖੇ ਵਾਰੋ ਨਿਰਭਉ ਕਰੰਤ। ਲਾਡ ਮਾਤ ਹਨਿਆਂਗਾ ਪੰਖੀ ਪਹੁੰਚਿਆ ਜਨ ਨਾ ਸਹਾ। ਸਵੇ ਜਾੜ ਪੁਹਾਈਐ ਜੰਤ ਨਾਨਕ ਹੁੰਦਿਆ ਅਨੰਤ। ਬੰਦਨ ਬੰਦ ਪਰਸ ਵਕਤ ਨਚੈ ਸਭ ਕੋਇ। ਨਾਚ ਨਚ ਹਸੈ ਚਲੈ ਸਵੇ ਉੜ ਨਾ ਜਾਈ ਸਿਧਨਾ। ਨਚਣ ਕੁਦਣ ਮਨ ਕਾ ਮਨ ਕਾ ਚਾਉ। ਨਾਨਕ ਨਿਰਭਉ ਤਿਨਾ ਮਨ ਭਉ ਕੋੜਿ ਨਾ ਤਰਨ ਨਿਰੰਕਾਰ। ਨਾ ਲਈਐ ਨਰਕ ਨ ਜਾਈਐ ਜੋ ਹਸਤ ਸਦਾ। ਦੇਖਾ ਜੈ ਆਖ ਗਵਾਈਐ ਜਲੁੜ ਆਪਣਾ। ਕਰ ਪੁੰਨ ਨੀਤ ਸਦਾਈਐ ਨਿਰਵਾਣਾ ਦਰਵੇਸ਼ ਕਰੇਂਦੇ ਆਇਐ ਪਰਹਿਲਾ ਭਰੀਐ ਪਾਈਐ ਭਰੀਐ ਪਾਈਐ ਭਰੀਐ ਪਾਈਐ। ਪੰਥ ਦਸਾਵਾ ਨਿਤ ਖੜੀ ਮੁੰਦ ਜੋਬਨ ਵਾਲੀ ਰਾਮ ਰਾਜੇ। ਹਰ ਹਰਿ ਨਾਮ ਚਿਤਾਏ ਗੁਰ ਹਰ ਮਾਰਗ ਚਾਲੀ। ਮੇਰੇ ਮਨ ਤਨ ਨਾਮ ਆਧਾਰ ਹੈ ਹਉ ਮੈਂ ਬਿਖ ਜਾਲੀ। ਜਨ ਨਾਨਕ ਸਤਿਗੁਰ ਮੇਲ ਹਰ ਹਰ ਮਿਲਿਆ ਬਨਵਾਲੀ ਬਨਵਾਲੀ।